Press the bell icon and never miss a video from news number dot com.
News number ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ anmol sarao ਤਹਿ ਦਿਲ ਤੋਂ ਸਵਾਗਤ ਕਰਦਾ। ਤੁਹਾਨੂੰ ਸਾਰਿਆਂ ਨੂੰ ਅਦਬ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜਾਣਦੇ ਹੋ ਕਿ ਪੰਜਾਬੀ ਸਿਨੇਮੇ ਦੇ ਨਿਰਮਾਣ ਦੇ ਵਿੱਚ ਬਹੁਤ ਵਾਧਾ ਹੋ ਰਿਹਾ, ਧੜਾਧੜ ਪੰਜਾਬੀ ਫਿਲਮਾਂ ਬਣ ਰਹੀਆਂ ਨੇ। ਪੰਜ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ rakesh mehta ਹੋਰਾਂ ਦੀ ਡਾਇਰੈਕਟ ਕੀਤੀ ਤੇ bally singh kakkar ਹੋਰਾਂ ਦੀ ਪ੍ਰੋਡਿਊਸ ਕੀਤੀ ਫਿਲਮ ਆ ਰਹੀ ਹੈ ਜੀ yaara ve, ਜਿਸ ਦੇ ਵਿੱਚ ਸਾਨੂੰ ਅਨੇਕਾਂ ਹੀ ਵੱਡੇ ਅਦਾਕਾਰ ਮਿਲਣਗੇ, ਚਾਹੇ ਗੱਲ ਭਾਵੇਂ yuvraj hans ਦੀ ਹੋਵੇ, Raghveer Boli, Yograj Singh, B N Sharma, Nirmal Nirmal Rishi ma'am, ਅਨੇਕਾਂ ਹੀ ਵੱਡੇ ਅਦਾਕਾਰ ਸਾਨੂੰ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੇ। ਤੇ ਮੇਰੇ ਨਾਲ ਹੁਣ ਫਿਲਮ ਦੇ ਡਾਇਰੈਕਟਰ rakesh mehta ਸਰ ਤੇ ਫਿਲਮ ਦੇ ਪ੍ਰੋਡਿਊਸਰ bally singh kakkar ਹੋਰੀ ਬੈਠੇ ਆ, ਤੇ ਅੱਜ ਇਹਨਾਂ ਦੇ ਨਾਲ ਕਰਦੇ ਹਾਂ ਫਿਲਮ ਦੇ ਰਿਲੇਟਡ ਗੱਲਾਂ। ਭਾਜੀ, ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਦੋਨਾਂ ਨੂੰ, ਤੇ ਤੁਹਾਡਾ ਸਵਾਗਤ ਹੈ newsnumber ਤੇ।
ਸਤਿ ਸ਼੍ਰੀ ਅਕਾਲ ਜੀ। Thank you very much ਜੀ, ਤੁਹਾਡਾ ਬਹੁਤ ਸ਼ੁਕਰੀਆ।
ਜਿਹੜੇ ਹਿਸਾਬ ਨਾਲ ਤੁਹਾਡੇ ਦੋਨਾਂ ਦੇ ਮੈਂ ਚਿਹਰੇ ਤੇ ਖੁਸ਼ੀ ਦੇਖ ਰਿਹਾ, ਤਾਂ ਮੈਨੂੰ ਇਹ ਲੱਗਦਾ ਵੀ ਫਿਲਮ ਵਾਕਈ ਬਾ ਕਮਾਲ ਬਣ ਚੁੱਕੀ ਹੈ।
ਬਹੁਤ ਬਹੁਤ ਜ਼ਬਰਦਸਤ ਫਿਲਮ ਬਣੀ ਹੈ ਜੀ, ਬਹੁਤ ਬਾਕਮਾਲ, ਸੀਰੀਅਸਲੀ।
ਤੇ ਜਿਹੜੀ ਇਹ ਪ੍ਰੋਡਿਊਸਰ ਇੰਗਲੈਂਡ ਤੋਂ ਪ੍ਰੋਡਿਊਸਰ ਤੁਸੀਂ ਲੱਭ ਕੇ ਲਿਆਂਦੇ ਆ ਨਾ, ਮੈਂ ਪਿੱਛੇ ਜਿਹੇ ਇੱਕ ਪ੍ਰੈਸ ਕਾਨਫਰੰਸ 'ਤੇ ਗਿਆ ਸੀ ਤਾਂ ਉੱਥੇ ਬਾਲੀਵੁੱਡ ਜਿਹੜੇ ਫਿਲਮਾਂ ਪ੍ਰੋਡਿਊਸ ਕਰਦੇ ਸੀ ਤਾਂ ਉਹ ਆਏ ਹੋਏ ਉੱਥੇ, ਉਹ ਕਹਿੰਦੇ ਜੀ ਪੰਜਾਬੀ ਫਿਲਮਾਂ ਤਰੱਕੀ ਬਹੁਤ ਕਰ ਰਹੀਆਂ ਨੇ, ਤਾਂ ਕਰਕੇ ਅਸੀਂ ਸੋਚਿਆ ਵੀ ਪੰਜਾਬੀ ਫਿਲਮ ਪ੍ਰੋਡਿਊਸ ਕੀਤੀ ਹੈ ਕਰੀਏ, ਹੈ ਨਾ। ਅਤੇ ਇਹ ਪ੍ਰੋਡਿਊਸਰਾਂ ਦੇ ਨਾਲ ਆਪਾਂ ਕਹੀਏ bally singh kakkar ਹੋਰਾਂ ਨਾਲ ਜੁੜਨ ਦਾ ਸਬੱਬ ਹੈ ਨਾ, ਇਹਨਾਂ ਦਾ ਇਸ ਫਿਲਮ ਨਾਲ ਜੁੜਨ ਦਾ ਸਬੱਬ ਕਿਵੇਂ ਬਣਿਆ?
ਨਹੀਂ, ਜਿਹੜੇ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ ਪ੍ਰੋਡਿਊਸਰਾਂ ਦੀ ਕਿ ਪੰਜਾਬੀ ਫਿਲਮਾਂ ਦੀ ਤਰੱਕੀ ਬਹੁਤ ਕੀਤੀ ਤਾਂ ਕਰਕੇ ਜੁੜੇ, ਉਹਨਾਂ ਦਾ ਉਹ ਪੇਪਰਾਂ 'ਤੇ ਤਰੱਕੀ ਕੀਤੀ ਜਾਂ ਸੋਸ਼ਲ ਮੀਡੀਆ 'ਚ ਤਰੱਕੀ ਕੀਤੀ ਹੈ, ਬਟ ਰਿਐਲਿਟੀ ਕੁਝ ਹੋਰ ਹੈ, ਰਿਐਲਿਟੀ ਸੀਰੀਅਸਲੀ ਕੁਝ ਹੋਰ ਹੈ। ਔਰ ਮੈਂ ਉਹ ਆਪਣੇ ਪ੍ਰੋਡਿਊਸਰ ਸਾਹਿਬ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਇਹੋ ਜਿਹਾ ਸੋਚ ਕੇ ਨਾ ਕਰਨਾ ਕਿ ਮੈਂ ਤੁਹਾਨੂੰ ਕੋਈ ਕਿ ਇਹੋ ਜਿਹੀ ਫਿਲਮ ਹੋ ਜਾਏਗੀ, ਇਹ ਹੋ ਜਾਏਗਾ, ਹੋ ਜਾਏਗਾ। ਫਿਲਮ ਵਧੀਆ ਬਣਾਓ, ਪ੍ਰਮੋਟ ਅੱਛੇ ਤਰੀਕੇ ਨਾਲ ਕਰੋ, ਬਾਕੀ ਫਿਰ ਆਡੀਅੰਸ 'ਤੇ ਛੱਡ ਦਿਓ। ਔਰ ਜਿਹੜੀਆਂ ਫਿਗਰਾਂ ਦੇਖ ਕੇ ਮਤਲਬ ਮੈਂ ਇਹੋ ਜਿਹਾ ਤੁਹਾਨੂੰ ਕੋਈ ਗਲਤ ਪਿਕਚਰ ਨਹੀਂ ਦਿਖਾਉਣਾ ਚਾਹੁੰਦਾ ਕਿੱਦਾਂ ਹੋ ਜਾਏਗਾ, ਇਹ ਹੋ ਜਾਏਗਾ। ਉਹ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਹੈਗੀ ਵੀ ਹੈ ਕਿਉਂਕਿ ਆਲਰੇਡੀ ਬਿਜ਼ਨਸ ਹੈਗੇ ਹੈ, ਤਾਂ ਉਹ ਮਤਲਬ ਬੜੇ ਸਾਫ਼ ਦਿਲ ਨਾਲ, ਬੜੀ ਨੇਕ ਨੀਤੀ ਨਾਲ ਫਿਲਮ ਬਣਾਈ ਗਈ ਹੈ। ਔਰ ਇਹਨਾਂ ਨੂੰ ਪੂਰਾ ਕਲੀਅਰ ਪਿਕਚਰ ਦਿਖਾ ਕੇ ਵੀ ਤੁਸੀਂ ਸਾਰਾ ਆਪਣਾ ਇੱਦਾਂ ਹੁੰਦਾ, ਇੱਦਾਂ ਹੋਏਗਾ, ਇਹ ਕਰੋਗੇ ਤੇ ਫਿਲਮ ਤੁਹਾਡੀ ਪਹੁੰਚੇਗੀ ਤੇ ਆਡੀਅੰਸ ਜ਼ਰੂਰ ਦੇਖਣ ਆਏਗੀ, ਅੱਛੀ ਹੋਏਗੀ। ਤੇ ਬਾਕੀ ਉਸ ਤੋਂ ਬਾਅਦ ਫਿਰ ਆਡੀਅੰਸ ਤੇ ਛੱਡ ਦਿਓ।
ਭਾਜੀ, ਮੇਰਾ ਸਵਾਲ ਤੁਹਾਡੇ ਤੋਂ ਆ, ਰੀਅਲ ਸਟੇਟ ਦਾ ਬਿਜ਼ਨਸ ਕਰਦੇ ਹੋ ਜਿੰਨਾ ਮੈਂ ਪੜ੍ਹਿਆ ਤੁਹਾਡੇ ਬਾਰੇ ਹੈ ਨਾ ਇੰਗਲੈਂਡ ਦੇ ਵਿੱਚ, ਅਤੇ ਕਿਵੇਂ ਦਿਮਾਗ ਦੇ ਵਿੱਚ ਸੋਚਿਆ ਵੀ ਪੰਜਾਬੀ ਫਿਲਮ ਪ੍ਰੋਡਿਊਸ ਕਰੀਏ ਹੈ ਨਾ, ਵੀ ਇਹ ਆਈਡੀਆ ਕਿੱਥੋਂ ਆਇਆ? ਤੁਸੀਂ ਕਹਿ ਰਹੇ ਸੀ, ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ, ਕਹਿੰਦੇ ਪਹਿਲਾਂ ਤਾਂ ਘਰ ਦੇ ਕਹਿੰਦੇ ਵੀ ਕਿਹੜੇ ਪੁੱਠੇ ਪੰਗਿਆਂ 'ਚ ਪੈ ਗਿਆ।
ਪੁੱਠੇ ਪੰਗਿਆਂ 'ਚ।
ਉਹ ਕਹਿੰਦੇ ਨੇ ਨਾ, ਸਾਰੇ ਕਹਿੰਦੇ ਨੇ ਨਾ, ਕਿੱਥੇ ਜਾ ਰਿਹਾ ਭਈਆ ਕੰਮ ਕਾਰ ਛੱਡ ਕੇ।
ਹਾਂ, ਕੰਮ ਫਿਲਮਾਂ ਨੂੰ ਸਾਰੇ ਪੁੱਠਾ ਪੰਗਾ ਹੀ ਸਮਝਦੇ ਆ।
ਪੁੱਠਾ ਪੰਗਾ।
ਨਹੀਂ, ਬਟ ਜਦੋਂ ਆਹਿਸਤਾ ਆਹਿਸਤਾ ਦੇਖਦੇ ਨੇ ਨਾ ਕਿ ਨਹੀਂ, ਮੁੰਡਾ ਸਹੀ ਕੰਮ ਕਰ ਰਿਹਾ, ਫਿਰ ਕਹਿੰਦੇ ਨਹੀਂ, ਹਾਂ ਹੁਣ ਠੀਕ ਹੈ।
ਹੁਣ ਜਾਏ।
ਮਤਲਬ ਵੀ ਜੁੜਨ ਦਾ ਮੇਨ ਕਾਰਨ ਕੀ ਸੀ, ਮੇਰਾ ਇਹ ਪੁੱਛਣਾ ਵੀ ਮਤਲਬ ਵੀ ਕਿਤੇ ਇਹ ਤਾਂ ਨਹੀਂ ਵੀ ਪ੍ਰੋਡਿਊਸਰਾਂ ਦੀ ਅੱਜ ਕੱਲ੍ਹ ਚੜ੍ਹਾਈ ਬਹੁਤ ਹੁੰਦੀ ਹੈ ਜਦੋਂ ਫਿਲਮ ਪ੍ਰੋਡਿਊਸ ਕਰਦੇ ਨੇ, ਇੰਟਰਵਿਊਜ਼ ਵਗੈਰਾ ਹੈ ਨਾ, ਅਤੇ ਪ੍ਰੋਡਿਊਸਰਾਂ ਨੂੰ ਵੀ ਐਕਟਰਾਂ ਦੀ ਤਰ੍ਹਾਂ ਹੀ ਟਰੀਟ ਕੀਤਾ ਜਾਂਦਾ। ਇੱਕ ਇਹ ਹੁੰਦਾ ਵੀ ਇੱਕ ਐਂਟਰੀ ਹੋ ਜੇ ਆਪਣੀ ਹੈ ਨਾ, ਕਿਤੇ ਇਹੋ ਜਿਹਾ ਤਾਂ ਨਹੀਂ ਜਾਂ ਪੰਜਾਬੀ ਸਿਨੇਮੇ ਲਈ, ਕਿਉਂਕਿ ਜਿਹੜਾ ਤੁਸੀਂ ਕੰਸੈਪਟ ਚੁਣਿਆ ਉੱਨੀ ਸੌ ਸੰਤਾਲੀ ਵੇਲੇ ਦੀ ਗੱਲ ਹੈ ਨਾ, ਤਾਂ ਬਹੁਤ ਲੋਕ ਇਹਦੇ ਨਾਲ ਜੁੜੇ ਨੇ, ਬਹੁਤ ਲੋਕ ਜੁੜ ਚੁੱਕੇ ਨੇ ਟ੍ਰੇਲਰ ਆਉਣ ਦੇ ਨਾਲ ਹੀ। ਅਤੇ ਇਹ ਕਿਵੇਂ ਪਿਆਰ ਜਾਗ ਪਿਆ
ਪਿਆਰ ਜਾਗਿਆ ਸੀ ਬਸ। ਤੇ ਗੱਲ ਉੱਦਾਂ ਦੀ ਨਹੀਂ ਹੈ ਕਿ ਇੱਕ ਸ਼ੌਕ ਜਿਹਾ ਸੀ ਬਚਪਨ ਤੋਂ ਹੀ, ਬਟ ਮੌਕਾ ਨਹੀਂ ਮਿਲ ਰਿਹਾ ਸੀ। ਭਾਜੀ ਮਿਲ ਗਏ ਅੱਛੀ ਸਟੋਰੀ ਦੇ ਨਾਲ।
ਭਾਜੀ?
ਸਟੋਰੀ ਤਾਂ ਆਪਾਂ ਹੋਰ ਵੀ ਸੁਣੀਆਂ ਸਨ, ਬਟ ਇਹ ਜਿਹੜੀ ਸੀ ਇਹ ਦਿਲ ਨੂੰ ਲੱਗੀ ਤੇ ਆਪਾਂ ਕਿਹਾ ਨਹੀਂ, ਇਹੀ ਕਰਾਂਗੇ।
ਇਹ ਕਰਦੇ। ਅਤੇ ਜਿਹੜੀ ਇਹ ਟੈਗ ਲਾਈਨ ਦਿੱਤੀ ਹੋਈ ਹੈ ਨਾ ਆਪਾਂ ਫਿਲਮ ਦੀ ਟੈਗ ਲਾਈਨ ਦੀ ਵੀ ਇਹ ਕਹਾਣੀ ਹਥਿਆਰਾਂ ਦੀ ਨਹੀਂ ਸੰਨ ਸੰਤਾਲੀ ਦੇ ਯਾਰਾਂ ਦੀ ਆ, ਇਹ ਕਿਹਦਾ ਕੰਸੈਪਟ ਆ ਭਾਜੀ?
ਇਹ ਇੱਕ ਮੇਰੇ ਹੀ ਮੇਰਾ ਤੇ ਬੋਲੀ, ਹਾਂ ਬੋਲੀ ਨਾਂ ਸੀ, ਤੇ ਸਾਰੇ ਆਪਾਂ ਬੈਠ ਕੇ ਕੋਇਨ ਕਰ ਰਹੇ ਸੀ ਕਿ ਕੀ ਇੱਕ ਟੈਗਲਾਈਨ, ਕਿਉਂਕਿ ਮਾਹੌਲ ਇੰਨਾ ਜ਼ਿਆਦਾ ਖਰਾਬ ਹੋ ਗਿਆ ਸੀ ਪਿਛਲੇ ਇੱਕ ਡੇਢ ਮਹੀਨੇ 'ਚ, ਤੇ ਹੁਣ ਸਾਡੀ ਫਿਲਮ ਵੀ ਉਸ ਵੰਡ ਦੀ ਗੱਲ ਕਰਦੀ ਹੈ ਕਿਤੇ ਨਾ ਕਿਤੇ, ਤੇ ਉਦੋਂ ਆਪਾਂ ਸੋਚਦੇ ਸੀ ਕਿ ਆਪਾਂ ਕੀ ਟੈਗਲਾਈਨ ਬਣਾਈ ਜਾਏ, ਤੇ ਉਹ ਲੱਗਿਆ ਕਿ ਹਾਂ ਆਪਾਂ ਲੋਕਾਂ ਨੂੰ ਇਹ ਦੱਸੀਏ ਕਿ ਯਾਰ ਇਹ ਫਿਲਮ ਲੜਾਈ ਝਗੜੇ ਦੀ ਨਹੀਂ ਹੈ, ਇਹ ਸੰਨ ਸੰਤਾਲੀ ਦੇ ਵਿਛੜੇ ਯਾਰਾਂ ਦੀ ਹੈ।
ਬੋਲੀ।
ਤੇ ਉਹ ਟੈਗਲਾਈਨ ਬੈਠਦੇ ਬੈਠਦੇ ਬਣ ਗਈ ਔਰ ਸਾਰੀ ਹਿੱਟ ਹੋ ਗਈ ਉਹ।
ਅਤੇ ਮੈਨੂੰ ਲੱਗਦਾ ਵੀ ਇਹ ਫਿਲਮ ਦਾ ਅੱਜ ਦੇ ਟਾਈਮ ਦੇ ਵਿੱਚ ਹੈ ਨਾ ਆਉਣਾ, ਜਿਹੜੇ ਲੋਟ ਦੋਵੇਂ ਮੁਲਕਾਂ ਦੇ ਆਪਾਂ ਕਹਿ ਦਈਏ ਹਾਲਾਤ ਨੇ, ਤਾਂ ਇਹ ਫਿਲਮ ਦਾ ਆਉਣਾ ਜ਼ਰੂਰੀ ਸੀਗਾ, ਬਹੁਤ ਜ਼ਰੂਰੀ।
ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਦਿਖਾਣਾ ਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਕਿੱਦਾਂ ਆਪਸ ਸਾਰੇ ਲੋਕ ਰਲ ਮਿਲ ਕੇ ਖੁਸ਼ੀਆਂ ਵੰਡਦੇ ਸੀ। ਇੱਕੋ ਪਿੰਡ 'ਚ ਮੁਸਲਮਾਨ ਵੀ ਰਹਿ ਰਹੇ, ਹਿੰਦੂ ਸਿੱਖ ਵੀ ਰਹਿ ਰਹੇ, ਕੋਈ ਰਿਲੀਜੀਅਸ ਡਿਸਐਗਰੀਮੈਂਟ ਵਾਲੀ ਗੱਲ ਹੀ ਨਹੀਂ ਸੀ। ਸਾਰੇ ਫੈਸਲੇ ਜਿਹੜੇ ਮਿਲ ਵੰਡ ਕੇ ਹੁੰਦੇ, ਉਹ ਸਦੀਆਂ ਤੋਂ ਰਹਿ ਰਹੇ ਸੀ ਇਕੱਠੇ। ਇਹ ਨਹੀਂ ਕਿ ਕੋਈ ਦਸ ਸਾਲਾਂ ਤੋਂ ਵੀਹ ਸਾਲਾਂ ਤੋਂ ਨਹੀਂ ਸੀ, ਸਦੀਆਂ ਤੋਂ ਇਕੱਠੇ, ਕੋਈ ਝਗੜਾ ਕੋਈ ਫਸਾਦ ਨਹੀਂ ਕਦੀ ਹੋਇਆ। ਵੈਸੇ ਉੱਨੀ ਸੌ ਸੰਤਾਲੀ ਇੱਕ ਐਸਾ ਪੋਲੀਟੀਕਲ ਮੂਵਮੈਂਟ ਜਾਂ ਮਤਲਬ ਉਕਸਾ ਦਿੱਤਾ ਲੋਕਾਂ ਨੂੰ, ਆਪਸ 'ਚ ਲੜ ਪਏ, ਵੰਡ ਹੋ ਗਈ। ਤੇ ਉਹ ਲੋਕਾਂ ਨੂੰ ਪਤਾ ਹੋਣਾ ਬੜਾ ਜ਼ਰੂਰੀ ਹੈ ਕਿ ਰਿਲੇਸ਼ਨਸ਼ਿਪ ਕਦੀ ਵੀ ਰਿਲੀਜੀਅਸ ਲੈਵਲ 'ਤੇ ਖਰਾਬ ਨਹੀਂ ਸੀ, ਬਹੁਤ ਪਿਆਰ ਸੀ ਸਾਰਿਆਂ ਦਾ। ਆਪਾਂ ਆਪਾਂ ਉਹੀ ਚੀਜ਼ ਦਿਖਾਈ ਹੈ।
ਅਤੇ ਭਾਜੀ ਮੈਂ ਤੁਹਾਡੇ ਤੋਂ ਸਵਾਲ ਪੁੱਛਾਂ ਵੀ ਪ੍ਰੋਡਿਊਸਰ ਦੀ ਜ਼ਿੰਮੇਵਾਰੀ ਕੀ ਕੀ ਹੁੰਦੀ ਹੈ ਨਾ ਫਿਲਮ ਦੇ ਵਿੱਚ? ਮੈਨੂੰ ਨਹੀਂ ਲੱਗਦਾ ਵੀ ਇਕੱਲਾ ਰੁਪਈਆ ਲਾਉਣਾ ਹੀ ਤੁਹਾਡਾ ਪ੍ਰੋਡਿਊਸਰ ਦਾ ਕੰਮ ਨਿਬੜ ਗਿਆ ਨਾ, ਪ੍ਰੋਡਿਊਸਰ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਜੇ ਆਪਾਂ ਗੱਲ ਕਰੀਏ
ਮਿਹਨਤ ਜ਼ਰੂਰ।
ਬਿਲਕੁਲ।
ਨਾ। ਅਤੇ ਤੁਹਾਡੀ ਕਿੰਨੀ ਕੁ ਇਨਵੋਲਵਮੈਂਟ ਸੀ ਸੈੱਟ 'ਤੇ, ਤੁਸੀਂ ਆਉਂਦੇ ਸੀ ਜਾਂ ਕੀ ਕੀ ਕੀਤਾ ਤੁਸੀਂ ਫਿਲਮ ਦੇ?
ਸੈੱਟ 'ਤੇ ਤਾਂ ਪ੍ਰੋਪਰ ਤਰੀਕੇ ਨਾਲ ਆਉਂਦੇ ਸੀ, ਜਦ ਸ਼ੂਟ ਖਤਮ ਹੁੰਦਾ ਸੀ ਉਸੀ ਟਾਈਮ ਹੀ ਘਰ ਜਾਂਦੇ ਸੀ।
ਅੱਛਾ।
ਹਾਂ, ਇੱਕ ਘੰਟਾ ਜਾਂ ਡੇਢ ਘੰਟੇ ਲੇਟ ਆ ਗਏ। ਮੈਂ ਭਾਜੀ ਸਵੇਰੇ ਛੇ ਵਜੇ ਜਾਂਦੇ ਸੀ, ਸੱਤ ਵਜੇ, ਤੇ ਮੈਂ ਕੋਈ ਇੱਕ ਡੇਢ ਘੰਟਾ ਲੇਟ ਆ ਜਾਂਦਾ ਸੀ, ਬਟ ਪੂਰਾ
ਇੱਕ ਗੱਡੀ ਦਾ ਪੈਟਰੋਲ ਸਾਡਾ ਵੱਖਰਾ ਲੱਗਦਾ ਸੀ ਇਹਨਾਂ ਦਾ।
ਅੱਛਾ।
<laughs> ਬਟ ਫੁੱਲ ਟਾਈਮ ਉੱਥੇ ਹੀ ਸ਼ੂਟ ਤੇ ਹੀ ਸੀ।
ਠੀਕ ਹੈ, ਤੇ ਮਤਲਬ ਵੀ ਇਹ ਸੱਚ ਕਹਿ ਰਹੇ ਨੇ ਵੀ ਪੂਰਾ ਇਨਵੋਲਵਮੈਂਟ ਸੀ ਇਹਨਾਂ ਦੀ ਸੈੱਟ ਤੇ, ਪੂਰੇ ਹਾਜ਼ਰ?
ਪੂਰੀ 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 ਪੂਰੀ।
ਅੱਛਾ ਭਾਜੀ, ਜਿਹੜਾ ਇਹੋ ਜਿਹੇ ਟਾਈਮ ਪੀਰੀਅਡ ਦੀ ਆਪਾਂ ਫਿਲਮ ਜਿਹੜੀ ਸ਼ੂਟ ਕਰਨ ਦੇ, ਇਹ 'ਚ ਚੁਣੌਤੀਆਂ ਬਹੁਤ ਹੁੰਦੀਆਂ ਨੇ। ਪਹਿਲਾਂ ਤੁਸੀਂ ਤੁਸੀਂ ਜਾਣਦੇ ਹੋ ਵੀ ਇੱਕ ਡੇ ਲਾਈਟ ਦੀ ਜਿਹੜੀ ਕਦਰ ਆ, ਉਹ ਇੱਕ ਡਾਇਰੈਕਟਰ ਤੋਂ ਵੱਧ ਮੈਨੂੰ ਨਹੀਂ ਲੱਗਦਾ ਕੋਈ ਹੈ ਨਾ ਜਾਣਦਾ। ਅਤੇ ਦੂਜੀ ਗੱਲ, ਕੀ ਚੁਣੌਤੀ ਭਰਿਆ ਸੀ? ਕਿਉਂਕਿ ਪੁਰਾਣਾ ਕਲਚਰ ਦੇ ਕੰਟੀਨਿਊਟੀ ਕੀ, ਕੱਪੜਿਆਂ ਨੂੰ ਲੈ ਲੈ ਕੇ ਕੀ ਹੈ ਨਾ, ਸਾਰਾ ਹੀ ਮਤਲਬ ਡਾਇਲੋਗ ਵੀ, ਬੋਲਣ ਦਾ ਤਰੀਕਾ ਵੀ, ਸਾਰਾ ਕੁਛ ਹੀ ਅਲੱਗ ਆ। ਪੰਜਾਹ ਸਾਲ ਤੁਸੀਂ ਅੱਗੇ ਜਾਣਾ ਤੁਹਾਡੇ ਲਈ ਆਸਾਨ ਆ, ਪਿੱਛੇ ਲੈ ਕੇ ਜਾਣਾ ਬਹੁਤ ਮੁਸ਼ਕਿਲ ਆ। ਅਤੇ ਤੁਹਾਨੂੰ ਕੀ ਲੱਗਿਆ ਵੀ ਪੈਸੇ ਤਾਂ ਮੈਨੂੰ ਤਾਂ ਲੱਗਦਾ ਨਹੀਂ ਵੀ ਜਿੱਥੇ rakesh mehta ਉਹਨਾਂ ਦਾ ਨਾਮ ਆਉਂਦਾ ਵੀ ਕੋਈ ਮੁਸ਼ਕਿਲ ਵਾਲੀ ਗੱਲ ਆ, ਹੈ ਨਾ, ਪਰ ਫਿਰ ਵੀ ਕੀ ਚੀਜ਼ ਸੀਗੀ ਵੀ ਯਾਰ ਇਹ ਥੋੜ੍ਹੀ ਜਿਹੀ ਮੈਨੂੰ ਨਾ ਵੀ ਇਹ 'ਚ ਦਿੱਕਤ ਆਈ?
ਜਿੱਥੇ ਤੱਕ rakesh mehta ਦੇ ਨਾਮ ਦੀ ਗੱਲ ਹੈ, ਉਹ ਕ੍ਰੀਏਟੀਵਿਟੀ ਤੁਸੀਂ ਕਹਿ ਸਕਦੇ ਕਿ ਕ੍ਰੀਏਟੀਵਿਟੀ 'ਚ ਕੋਈ ਮੁਸ਼ਕਿਲ ਨਹੀਂ ਹੈਗੀ, ਬਾਕੀ ਪੈਸਾ ਲਾਣਾ ਲਵਾਉਣਾ ਤੇ ਓਬਵੀਅਸਲੀ ਪ੍ਰੋਡਿਊਸਰਸ ਦੇ ਹੱਥ ਹੀ ਹੁੰਦਾ ਹੈ।
ਹਾਂ, ਕ੍ਰੀਏਟੀਵਿਟੀ।
ਔਰ ਉਸ ਤੋਂ ਪਹਿਲਾਂ ਮੈਂ ਦੋ ਫਿਲਮਾਂ ਅੱਛੀਆਂ ਬਣਾ ਕੇ ਵੇਸਟ ਕਰ ਚੁੱਕਿਆ, ਹੈ ਨਾ। ਵੇਸਟ ਕਹਿਣ ਦਾ ਮਤਲਬ ਹੈ ਕਿ ਲੋਕੀ ਉੱਥੇ ਸਿਨੇਮਾ ਹਾਲ 'ਚ ਨਹੀਂ ਪਹੁੰਚੇ। ਹਾਂ, ਬਾਕੀ ਰਹੀ ਚੁਣੌਤੀ ਇੱਕ ਸਮਾਂ ਕ੍ਰੀਏਟ ਕਰਨ ਦੀ, ਉਹ ਡੈਫੀਨੇਟਲੀ ਹੈਗੀ ਸੀ। ਉਹ ਸਮਾਂ ਮਤਲਬ ਭਾਵੇਂ ਪਿਛੋਕੜ ਦਿਖਾਉਣਾ ਹੋਏ, ਭਾਵੇਂ ਆਉਣ ਵਾਲੇ ਅੱਗੇ ਦੇ ਪੰਜਾਹ ਸਾਲ ਦਿਖਾਉਣਾ, ਦੋਨਾਂ 'ਚ ਚੈਲੰਜਿੰਗ ਹੋਏਗਾ, ਕਿਉਂਕਿ ਪਤਾ ਨਹੀਂ ਪੰਜਾਹ ਸਾਲਾਂ 'ਚ ਕੀ ਬਦਲ ਜਾਣਾ ਹੈ। ਔਰ ਉਹ ਜਿਹੜੇ ਪੰਜਾਹ ਸਾਲ ਪਹਿਲਾਂ ਸੀ, ਸਾਡਾ ਪਿੰਡ ਕਿਹੋ ਜਿਹੇ ਸੀ, ਕੱਚੇ ਘਰ ਹੁੰਦੇ ਹੁੰਦੇ ਸੀ, ਐਂਟੀਨਾ ਨਜ਼ਰ ਨਹੀਂ ਆਉਂਦੇ ਸੀ, ਤਾਰਾਂ ਨਜ਼ਰ ਨਹੀਂ ਆਉਂਦੀਆਂ ਸੀ। ਉਹ ਸਾਰਾ ਕ੍ਰੀਏਟ ਕਰਨਾ ਡੈਫੀਨੇਟਲੀ ਬੜਾ ਵੱਡਾ ਚੈਲੰਜ। ਸਾਨੂੰ ਤਿੰਨ ਮਹੀਨੇ ਲੱਗੇ ਸੈੱਟ ਕੰਸਟਰਕਟ ਕਰਨ 'ਚ, ਵਿੱਚ ਬਾੜ੍ਹ ਆ ਗਈ, ਬਾਰਿਸ਼ ਆ ਗਈ, ਟੁੱਟ ਗਿਆ, ਫਿਰ ਦੁਬਾਰਾ ਬਣਾਇਆ। ਉਹ ਇੱਕ ਹੈਗਾ ਸੀ ਸਾਡੇ ਵਾਸਤੇ ਕਾਫੀ ਚੈਲੰਜਿੰਗ ਸੀ, ਜਿਹਨੂੰ ਆਪਾਂ eventually with the grace of God ਆਪਾਂ ਉਹਨੂੰ ਬੜਾ ਵਧੀਆ ਖੂਬਸੂਰਤ, ਜਿਹੜਾ ਤੁਹਾਨੂੰ ਟ੍ਰੇਲਰ 'ਚ ਵੀ ਨਜ਼ਰ ਆਇਆ ਹੋਣਾ, ਉਹ ਕੰਸਟਰਕਟ ਕੀਤਾ ਔਰ ਬਣ ਗਿਆ ਪੂਰਾ, ਮਤਲਬ ਉੱਨੀ ਸੌ ਸੰਤਾਲੀ ਦਾ ਪਿੰਡ।
ਮੈਂ ਜਦੋਂ ਅੱਜ ਪੜ੍ਹ ਰਿਹਾ ਸੀ ਹੈ ਨਾ, ਮੈਂ ਰੰਗ ਪੰਜਾਬ ਦੇ ਪ੍ਰੀਮੀਅਰ ਸ਼ੋਅ 'ਤੇ ਗਿਆ ਸੀਗਾ, ਅਤੇ ਕਿਉਂਕਿ ਤੇਈ ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਰਿਲੀਜ਼ ਹੋਈ ਸੀ ਅਤੇ ਉਸੇ ਦਿਨ ਹੀ ਮੇਰਾ ਬਰਥਡੇ ਸੀ।
ਜੀ ਜੀ ਜੀ।
ਉਹ ਤੋਂ ਬਾਅਦ ਮੈਨੂੰ ਪੰਜ ਸੱਤ ਬੰਦਿਆਂ ਨੂੰ ਹੋਰ ਦਿਖਾਉਣੀ ਪੈ ਗਈ, ਕਹਿੰਦੇ ਪਾਰਟੀ, ਮੈਂ ਕਿਹਾ ਵੀ ਚਲੋ ਅੱਜ ਰੰਗ ਪੰਜਾਬ ਦੇਖ ਲੈਂਦੇ ਹੈ ਨਾ। ਅਤੇ ਜਿਹੜੀ ਡੈਡੀਕੇਸ਼ਨ ਨਾਲ ਤੁਹਾਡਾ ਕੰਮ ਕੀਤਾ ਹੋਇਆ ਸੀ ਹੈ ਨਾ, ਜਿੱਦਾਂ ਜਿੱਦਾਂ ਉਹ ਮੈਸੇਜ ਦਿੰਦੀ ਸੀ ਜਿਹੜੀ ਫਿਲਮ ਹੈ ਨਾ, ਆਪਾਂ ਕਹਿੰਦੇ ਯੂਥ ਨੂੰ ਮੋਟੀਵੇਟ ਕਰਨ ਵਾਲੀ ਫਿਲਮ ਸੀਗੀ। ਭਾਅ ਜੀ, ਇਹੋ ਜਿਹੀਆਂ ਫਿਲਮਾਂ ਕਰਕੇ ਹੈ ਨਾ, ਮਤਲਬ ਵੀ ਚੰਗੇ ਕੰਮ ਕੀਤੇ ਹੋਣ ਅਤੇ ਪਰ ਉਹ ਫਿਲਮ ਵੱਲੋਂ ਕੋਈ ਕਮੀ ਨਹੀਂ ਸੀਗੀ, ਲੋਕ ਨਹੀਂ ਪਹੁੰਚੇ ਸਿਨੇਮੇ ਘਰਾਂ ਦੇ ਵਿੱਚ, ਤੁਸੀਂ ਪਹਿਲਾਂ ਹੀ ਜ਼ਿਕਰ ਕੀਤਾ ਹੈ ਨਾ। ਮੈਂ ਇਹ ਨਹੀਂ ਵੀ ਮੈਂ ਤੁਹਾਡੇ ਕੋਈ ਜ਼ਖਮਾਂ 'ਤੇ ਨੂਨ ਛਿੜਕਣ ਵਾਲੀ ਗੱਲ ਆ, ਮੈਂ ਕਾਰਨ ਪੁੱਛਣ ਚਾਹੁੰਦਾ ਕਿਉਂਕਿ ਵੀ ਕੀ ਗੱਲ ਹੋਈ ਵੀ ਜਦੋਂ ਇੰਨੀ ਸ਼ਿੱਦਤ ਨਾਲ ਕੰਮ ਕੀਤਾ ਹੋਵੇ, ਨਾਮਵਰ ਐਕਟਰਾਂ ਦਾ ਫਿਲਮ ਦੇ ਵਿੱਚ ਰੋਲ ਹੋਵੇ ਹੈ ਨਾ, ਫਿਰ ਕੀ ਕਾਰਨ ਰਿਹਾ?
Promotion, lack of funds, film ਬਣਾ ਲੈਣਾ ਔਰ ਫਿਲਮ ਬਣਾ ਕੇ ਇਹ ਸੋਚ ਲੈਣਾ ਕਿ ਵੀ ਕੋਈ ਆ ਜਾਏਗਾ ਤੁਹਾਡੀ ਫਿਲਮ ਪ੍ਰਮੋਟ ਵੀ ਕਰ ਦੇਗਾ ਔਰ ਸਿਨੇਮਾ ਹਾਲਾਂ 'ਚ ਲਗਾ ਦੇਗਾ, ਉਹ ਸਭ ਤੋਂ ਵੱਡੀ ਗਲਤਫਹਿਮੀ ਜਿਹੜੀ ਹੈ ਨਾ ਪੰਜਾਬ 'ਚ ਪ੍ਰੋਡਿਊਸਰਸ ਨੂੰ ਹੁੰਦੀ ਹੈ ਜਾਂ ਉਹਨਾਂ ਨੂੰ ਗਲਤ ਪਿਕਚਰ ਦਿਖਾਈ ਜਾਂਦੀ ਹੈ। ਉਹਨਾਂ ਤੋਂ ਮੈਂ ਬਚਣਾ ਚਾਹੁੰਦਾ ਔਰ ਮੈਂ ਲੋਕਾਂ ਨੂੰ ਵੀ ਇਹੀ ਕਹਿੰਦਾ ਕਿ ਜਦੋਂ ਫਿਲਮ ਦਾ ਬਜਟ ਸੁਣਦੇ ਹੋ ਜਾਂ ਤੁਹਾਨੂੰ ਕੋਈ ਦੱਸਦਾ ਕਿ ਫਿਲਮ ਇੰਨੇ 'ਚ ਬਣ ਜਾਏਗੀ, ਤਾਂ ਉਹਦੇ ਕੋਲ ਇਹ ਜ਼ਰੂਰ ਪੁੱਛਣਾ ਕਿ ਰਿਲੀਜ਼ ਕਰਾਉਣ 'ਚ ਕਿੰਨੇ ਪੈਸੇ ਲੱਗਣੇ ਆ, ਤਾਂ ਕਿ ਤੁਹਾਨੂੰ ਸਭ ਕਲੈਰਿਟੀ ਮਿਲ ਜਾਏ। ਉਹ ਜ਼ਰੂਰੀ ਹੈ।
ਪਿਛਲੇ ਮੇਰੀ ਫਿਲਮਾਂ ਦੇ ਦੋਨਾਂ ਦੇ ਪ੍ਰੋਡਿਊਸਰਸ, ਸ਼ਾਇਦ ਉਹਨਾਂ ਨੂੰ ਪਤਾ ਸੀ ਕਿ ਫਿਲਮ 'ਚ ਰਿਲੀਜ਼ ਕਰਨ 'ਚ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਹੈ, ਬਟ I don't know, ਮੇਰੇ ਖਿਆਲ ਲੈਕ ਆਫ ਫੰਡਸ ਹੋਏਗਾ।
ਕਹਿੰਦੇ ਜੇ ਕਹਿੰਦੇ ਜੇ ਫਿਲਮ ਪੰਜ ਕਰੋੜ ਦੀ ਬਣਦੀ ਆ ਤਾਂ ਢਾਈ ਕਰੋੜ ਫਿਲਮ ਦੀ ਪ੍ਰਮੋਸ਼ਨ 'ਤੇ ਲੱਗ ਜਾਂਦਾ।
ਬਿਲਕੁਲ ਚਾਹੀਦਾ ਜੀ, ਹੰਡਰਡ ਪਰਸੈਂਟ ਚਾਹੀਦਾ। ਅਦਰਵਾਈਜ਼ ਤੁਸੀਂ ਫਿਲਮ ਪਹੁੰਚਾਓਗੇ ਕਿਵੇਂ ਲੋਕਾਂ ਤੱਕ? ਕੋਈ ਮਤਲਬ ਕੋਈ ਅਸਮਾਨੀ ਮੈਸੇਜ ਤੇ ਨਹੀਂ ਆਉਣਾ ਕਿ ਇਹ ਫਿਲਮ ਆ ਰਹੀ ਹੈ।
ਨਹੀਂ ਆਉਣਾ।
ਤੁਹਾਨੂੰ ਫਿਲਮ ਦੇ ਟ੍ਰੇਲਰ, ਸੌਂਗਸ, ਮਤਲਬ ਉਹਨੂੰ ਵਾਇਰਲ ਕਰਨਾ ਪੈਣਾ ਹੈ। ਵਾਇਰਲ ਕਹਿਣ ਦਾ ਮਤਲਬ ਉਹਨੂੰ ਰੇਡੀਓਜ਼, ਟੀਵੀਜ਼, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਸ਼ੁਰੂ ਹੋ ਜਾਏ। ਤੁਹਾਡੀਆਂ ਇੱਕ ਗਾਣਾ ਵੀ ਅਗਰ ਲੋਕਾਂ ਨੂੰ ਪਸੰਦ ਆ ਜਾਂਦਾ, ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ। ਬਟ ਤੁਸੀਂ ਉਹਨੂੰ ਸਪਰੈਡ ਤੇ ਕਰੋ, ਉਹਨੂੰ ਪ੍ਰਮੋਟ ਤੇ ਕਰੋ, ਉਹ ਜ਼ਰੂਰੀ ਹੈ। ਉਹ ਦੋਨਾਂ ਫਿਲਮਾਂ 'ਚ ਨਹੀਂ ਸੀ, ਜ਼ੀਰੋ ਸੀ। ਮੇਰੇ ਮੇਰੇ ਮੇਰੀ ਨੌਲੇਜ ਜ਼ੀਰੋ ਸੀ ਉਹ।
ਅਤੇ ਦੂਜੀ ਗੱਲ, ਮੈਂ ਇੱਕ ਸਵਾਲ ਹੋਰ ਆ ਮੇਰਾ, ਜਦੋਂ ਆਪਾਂ ਬਾਲੀਵੁੱਡ ਦੇ ਡਾਇਰੈਕਟਰਾਂ ਦਾ ਗੱਲ ਆਉਂਦੀ ਆ ਹੈ ਨਾ, ਤਾਂ ਉਹ ਕਹਿੰਦੇ ਆ ਵੀ ਫਿਲਮ ਨਾ ਜੀ ਰਾਜਕੁਮਾਰ ਹਿਰਾਨੀ ਦੀ ਆ। ਕਿਤੇ ਨਾ ਕਿਤੇ ਤੁਸੀਂ ਤੁਸੀਂ ਬਾਲੀਵੁੱਡ ਫਿਲਮਾਂ ਡਾਇਰੈਕਟ ਕੀਤੀਆਂ ਹੈ ਨਾ, ਇਹ ਤੁਹਾਨੂੰ ਲੱਗਦਾ ਨਹੀਂ ਵੀ ਡਾਇਰੈਕਟਰਾਂ ਨੂੰ ਜਿਹੜਾ ਪੂਰਾ ਹੱਕ ਆ ਉਹ ਨਹੀਂ ਮਿਲ ਰਿਹਾ? ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਚੰਗੇ ਡਾਇਰੈਕਟਰ ਆ, ਤੁਹਾਡਾ ਨਾਮ ਵੀ ਉਹ ਲਿਸਟ ਦੇ ਵਿੱਚ ਆਉਂਦਾ ਪਹਿਲੇ ਪਹਿਲੇ, ਜੇ ਆਪਾਂ ਦਸ ਡਾਇਰੈਕਟਰਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਆਉਂਦਾ। ਤੁਹਾਨੂੰ ਕਿਤੇ ਨਹੀਂ ਲੱਗਦਾ ਵੀ ਜਿਹੜੇ ਐਕਟਰਾਂ ਦੀ ਆ ਜਿਹੜਾ ਉਹਨਾਂ ਨੂੰ ਤਵੱਜੋ ਦਿੱਤੀ ਜਾਂਦੀ ਆ?
ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਲੇਕਿਨ ਮੇਰੀ ਫਿਲਮ ਦੇ ਬਾਰੇ ਤਾਂ ਹਮੇਸ਼ਾ ਮੇਰਾ ਨਾਮ ਆਉਂਦਾ ਹੀ ਕਿ rakesh mehta ਦੀ ਫਿਲਮ ਆ, ਔਰ ਉਹ ਚੰਗੀ ਗੱਲ ਹੈ, ਮਤਲਬ ਕੋਈ ਮਾੜੀ ਗੱਲ ਨਹੀਂ ਹੈ, ਐਕਟਰਾਂ ਵਾਸਤੇ ਵੀ ਚੰਗੀ ਗੱਲ ਹੈ। ਸੈਂਸੀਬਲ ਸਿਨੇਮਾ ਜ਼ਰੂਰੀ ਹੈ ਔਰ ਸੈਂਸੀਬਿਲਿਟੀ ਨਾਲ ਫਿਲਮ ਬਣਾਉਣਾ ਵੀ ਬੜਾ ਜ਼ਰੂਰੀ ਹੈ। ਟੈਕਨੀਕਲੀ ਵੀ ਫਿਲਮ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਬਾਕੀ ਫਿਲਮਾਂ ਬਣਦੀਆਂ ਵੀ ਹੈ, ਇਹੋ ਜਿਹੀਆਂ ਫਿਲਮਾਂ ਵੀ ਬਣਦੀਆਂ ਜਿਹਦੇ 'ਚ ਬੇਸਿਰ ਪੈਰ ਦੀ ਗੱਲਾਂ ਹੁੰਦੀਆਂ, ਲੇਕਿਨ ਫਿਲਮਾਂ ਚੱਲਦੀਆਂ। ਉਹਨਾਂ ਦੀ ਵੀ ਆਡੀਅੰਸ ਹੈਗੀ ਹੈ, ਉਹਨਾਂ ਦੇ ਵੀ ਟੈਕਨੀਕਲ ਨੌਲੇਜ ਉਹਨਾਂ ਨੂੰ ਹੈਗੀ ਜਿਹੜੇ ਬਣਾ ਰਹੇ ਆ, ਔਰ ਮੈਨੂੰ ਕੋਈ ਓਬਜੈਕਸ਼ਨ ਵੀ ਨਹੀਂ ਹੈ ਔਰ ਨਾ ਹੀ ਕੋਈ ਇਹੋ ਜਿਹੀ ਪ੍ਰੋਬਲਮ ਹੈ। ਮੈਂ ਤਾਂ ਆਪਣੀ ਆਡੀਅੰਸ ਖੁਦ ਕ੍ਰੀਏਟ ਕਰ ਰਿਹਾ ਔਰ ਹੋ ਵੀ ਰਹੀ ਹੈ। ਕਾਫੀ ਪਬਲਿਕ ਜਿਹੜੀ ਹੈ ਉਹ yaara ve ਦਾ ਟ੍ਰੇਲਰ ਦੇਖ ਕੇ ਬਹੁਤ ਐਕਸਾਈਟਡ ਹੈ। ਮਤਲਬ ਮੈਂ ਤੇ ਕਮੈਂਟਸ ਪੜ੍ਹ ਰਿਹਾ, ਲੋਕਾਂ ਨਾਲ ਮਿਲ ਰਿਹਾ, and then there is lot of positivity about Yaara Ve, ਬੜੀ ਪੋਜ਼ੀਟਿਵਿਟੀ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਇਹ ਫਿਲਮ ਜਿਹੜੀ ਹੈ ਲੋਕਾਂ ਨੂੰ ਬਹੁਤ ਪਸੰਦ ਆਏਗੀ ਔਰ ਲੋਕੀ ਰਿਲੇਟ ਕਰਨਗੇ ਫਿਲਮ ਦੇ ਨਾਲ।
positivity ਹਿੱਟ ਮਾਰੂ। ਭਾਜੀ, ਜੇ ਮੈਂ ਕਾਸਟਿੰਗ ਦੀ ਗੱਲ ਕੀ ਕਰਾਂ ਹੈ ਨਾ, ਅਤੇ ਕਾਸਟਿੰਗ ਕਿਹਨੇ ਕੀਤੀ ਹੈ ਇਹ?
ਮੈਂ ਹੀ ਕੀਤੀ ਹੈ ਜੀ ਕਾਸਟਿੰਗ।
ਕਾਸਟਿੰਗ ਵੀ ਦਾਸ ਨੇ ਕੀਤੀ ਆ ਅਤੇ ਲਿਖੀ ਵੀ ਦਾਸ ਨੇ। ਕਾਸਟਿੰਗ ਕਰਨ ਵੇਲੇ ਹੈ ਨਾ ਕਿਵੇਂ, ਮਤਲਬ ਕਿਵੇਂ ਚੁਣੇ? ਅਤੇ ਦੂਜੀ ਗੱਲ, ਮੇਰਾ ਇੱਕ ਸਵਾਲ ਹੋਰ ਮੇਰੇ ਦਿਮਾਗ ਦੇ ਵਿੱਚ ਆ ਵੀ ਫਿਲਮ ਪੁਰਾਣੇ ਟਾਈਮ ਦੀ ਆ ਹੈ ਨਾ, ਅਤੇ ਤੁਸੀਂ ਲਿਖੀ ਕਿੰਨੇ ਕੁ ਟਾਈਮ ਪਹਿਲਾਂ ਸੀਗੇ ਇਹ
ਦੇਖ, ਮੈਂ ਤੇ ਸਟੋਰੀ ਲਿਖੀ ਸੀ ਬਚਪਨ ਤੋਂ ਹੀ, ਆਪਣੇ ਮੈਂ ਗ੍ਰੈਂਡ ਪੇਰੈਂਟਸ ਤੋਂ ਇਹ ਕਹਾਣੀ ਸੁਣਦਾ ਆ ਰਿਹਾ, ਉਹਨਾਂ ਦੀਆਂ ਜਿਹੜੀਆਂ ਕਹਾਣੀਆਂ, ਕਿਉਂਕਿ ਉਹ ਵੀ ਪਾਕਿਸਤਾਨ ਤੋਂ ਹੀ ਆਏ ਸੀ।
ਸਟੋਰੀ? ਲਿਖੀ
ਪਾਕਿਸਤਾਨ ਤੋਂ ਕਹਿਣ ਦਾ ਮਤਲਬ ਉਹ ਵੀ ਆਪਣਾ ਘਰ ਬਾਰ ਛੱਡ ਕੇ ਵੰਡ ਤੋਂ ਪਹਿਲਾਂ punjab ਸੀ, ਉੱਥੋਂ ਆਏ ਤੇ ਆਲੇ punjab 'ਚ ਆ ਗਏ।
ਵੀ ਘਰ ਬਾਰ ਛੱਡ
ਕਹਾਣੀਆਂ ਮੈਂ ਬਚਪਨ ਤੋਂ ਸੁਣਦਾ ਆ ਰਿਹਾ, ਉਹਨੂੰ ਮੈਂ ਲਿਖਿਆ, ਹੌਲੀ ਹੌਲੀ ਲਿਖਦਾ ਰਿਹਾ। ਇੱਕ ਮੈਂ ਸਟਰਕਚਰ ਬਣਾਤਾ ਸੀ ਸਟੋਰੀ ਦਾ। ਉਸ ਤੋਂ ਬਾਅਦ ਮੈਂ ਆਪਣੇ ਰਾਈਟਰ ਨੂੰ ਦਿੱਤਾ, ਫਿਰ ਉਹ ਰਾਈਟਰ ਨੇ ਸਕਰੀਨ ਪਲੇ ਐਂਡ ਡਾਇਲੌਗਸ ਬੜੀ ਮਿਹਨਤ ਕੀਤੀ ਉਹਨੇ ਵੀ, ਮਤਲਬ ਜੋ ਡਾਇਲੌਗਸ ਲਿਖੇ ਹੈ, ਜੋ ਉਹਦੇ ਵਿੱਚ ਸਿਚੁਏਸ਼ਨਸ ਹੈਗੀਆਂ ਉਹਨੇ ਲਿਖੀਆਂ, ਉਹ ਬਹੁਤ ਵਧੀਆ ਲਿਖੀਆਂ ਅਤੇ ਬਸ ਇੱਦਾਂ ਹੀ ਡਿਵੈਲਪ ਹੋਈ ਕਹਾਣੀ ਵਾਲੀ।
ਸਿਚੁਏਸ਼ਨਸ ਕਿਵੇਂ ਮਤਲਬ ਵੀ ਹੁਣ ਕਿਹੋ ਜਿਹਾ ਤੁਸੀਂ ਜਿਵੇਂ ਤੁਸੀਂ ਪਹਿਲਾਂ ਹੀ ਗੱਲ ਕੀਤੀ ਹੈ ਨਾ ਵੀ ਦੋ ਫਿਲਮਾਂ ਮੇਰੀਆਂ ਪ੍ਰਮੋਸ਼ਨ ਦੇ ਕਰਕੇ ਹੈ ਨਾ, ਅਤੇ ਹੁਣ ਇਹਦੇ ਵਿੱਚ ਕੋਈ ਉਹੋ ਜਿਹੀ ਕੁਤਾਹੀ ਤਾਂ ਨਹੀਂ ਸਾਨੂੰ?
ਜੀ। ਨਾ ਜੀ ਨਾ, ਇਹਦੇ 'ਚ ਕੋਈ ਨਹੀਂ, ਸਾਰਾ ਆਲਰੇਡੀ ਚੱਲਦਾ ਹੀ ਪਿਆ, ਬਹੁਤ ਵਧੀਆ ਪਲਾਨ ਚੱਲ ਰਿਹਾ ਸਾਰੇ ਪਾਸੇ, ਪੂਰੀ ਦੁਨੀਆ 'ਚ ਆਪਾਂ ਫਿਲ ਮਤਲਬ ਪ੍ਰਮੋਟ ਕਰ ਰਹੇ ਹਾਂ ਫਿਲਮ ਨੂੰ ਔਰ ਬੜੇ ਅੱਛੇ ਤਰੀਕੇ ਨਾਲ ਕਰ ਰਹੇ ਹਾਂ, ਕਿਤੇ ਵੀ ਕੋਈ ਕਮੀ ਨਹੀਂ ਹੈ।
ਅਤੇ ਐਡੀਟਿੰਗ ਵੀ ਤੁਸੀਂ ਹੈ ਨਾ, ਐਡੀਟਿੰਗ 'ਚ ਵੀ ਮਾਹਰ ਹੋ, ਰਾਈਟਿੰਗ 'ਚ ਵੀ। ਕਿਤੇ ਭਾਅ ਜੀ ਜਿਵੇਂ ਹੁਣ ਮੈਂ ਨਾ, ਮੈਨੂੰ ਬਹੁਤ ਆਦਤ ਆ ਕਿਸੇ ਹੋਰ ਕੰਮ 'ਚ ਟੰਗ ਫਸਾਉਣ ਦੀ ਹੈ ਨਾ, ਅਤੇ ਡਾਇਰੈਕਟਰ ਦਾ ਕੰਮ ਤਾਂ ਇਸਟੈਬਲਿਸ਼ ਸ਼ੋਟ ਤੋਂ ਆਪਾਂ ਕਹਿ ਦਈਏ ਮਹੂਰਤ ਵਾਲੇ ਸ਼ੋਟ ਤੋਂ ਲੈ ਕੇ ਐਂਡ ਤੱਕ, ਜਦੋਂ ਤੱਕ ਫਿਲਮ ਰਿਲੀਜ਼ ਨਹੀਂ ਹੁੰਦੀ ਉਦੋਂ ਤੱਕ ਡਾਇਰੈਕਟਰ ਦੀ ਜ਼ਿੰਮੇਵਾਰੀ ਹੁੰਦੀ ਹੈ ਨਾ। ਅਤੇ ਕਿੰਨੀ ਕੁ ਇਨਵੋਲਵਮੈਂਟ ਰਹਿੰਦੀ ਸੀ ਵੀ ਡਾਇਰੈਕਸ਼ਨ ਕਰਨੀ ਹੈ ਨਾ, ਵੀ ਹੋਰ ਕੰਮਾਂ 'ਚ ਕਿੰਨੀ ਕੁ ਯਾਰ ਵੀ ਆਹ ਤਾਂ ਐਂ ਕਰਦੇ ਯਾਰ, ਇਹ ਤਾਂ ਇੱਦਾਂ ਕਰ।
ਨਹੀਂ, ਇਨਵੋਲਵਮੈਂਟ ਤਾਂ ਜ਼ਰੂਰੀ ਹੈ ਤੁਹਾਡਾ। ਮੈਂ ਤਾਂ ਮਤਲਬ ਈਵਨ ਮੈਂ ਮਿਊਜ਼ਿਕ ਦੇ ਜਿਹੜੇ ਬੀਟਸ ਹੁੰਦੇ ਬੈਕਗਰਾਊਂਡ ਸਕੋਰ ਦੇ, ਉਹ ਵੀ ਮੈਂ ਆਪ ਹੀ ਬੈਠ ਕੇ ਜਿਹੜੇ ਬੈਕਗਰਾਊਂਡ ਮਿਊਜ਼ਿਕ ਕੰਪੋਜ਼ ਕਰਦੇ, ਕੰਪੋਜ਼ਰ ਨਾਲ ਬੈਠ ਕੇ ਆਪ ਹੀ ਐਡਵਾਈਜ਼ ਵੀ ਕਰਦਾ, ਫਿਰ ਮੈਂ ਫਾਈਨਲਾਈਜ਼ ਵੀ ਮੈਂ ਹੀ ਕਰਨਾ। ਮਤਲਬ ਉਹ ਮੈਨੂੰ ਬਣਾ ਕੇ ਦਿੰਦੇ, ਅਗਰ ਮੈਨੂੰ ਨਹੀਂ ਚੰਗਾ ਲੱਗਦਾ ਮੈਂ ਸਾਰਾ ਚੇਂਜ ਕਰਾ ਦਿੰਦਾ, ਭਾਵੇਂ ਜੋ ਮਰਜ਼ੀ ਹੋ ਜਾਏ, ਭਾਵੇਂ ਟਾਈਮ ਲੱਗੇ, ਲੇਕਿਨ ਮੈਨੂੰ ਉਹੀ ਸਕੋਰ ਚਾਹੀਦਾ ਜਿਹੜਾ ਮੈਨੂੰ ਚਾਹੀਦਾ, ਜਿਹੜਾ ਮੈਂ ਵਿਜ਼ੂਅਲਾਈਜ਼ ਕਰਦਾ ਜਾਂ ਜੋ ਮੈਂ ਆਪਣੇ ਸੋਚ ਰਿਹਾ। ਅਤੇ ਇਨਵੋਲਵਮੈਂਟ ਪੂਰੀ ਹੈ ਮੇਰੀ। ਮਤਲਬ ਜਿਸ ਦਿਨ ਫਿਲਮ ਰਿਲੀਜ਼ ਹੋਏਗੀ, ਮੈਂ yaara ve ਨੂੰ ਵਾਲੀ ਗੱਲ ਕਹਿ ਸਕਦਾ ਕਿ yaara ve is completely my baby, ਮੈਂ ਹੀ ਕੀਤਾ, ਇਹਦਾ ਹਰ ਚੀਜ਼ ਦਾ ਜ਼ਿੰਮੇਦਾਰ ਮੈਂ ਹੀ ਹਾਂ, ਫਿਲਮਾਂ ਨੂੰ ਪਸੰਦ ਜਾਂ ਨਾ ਪਸੰਦ।
ਤੁਹਾਡੇ ਦੋਨਾਂ ਤੋਂ ਮੇਰਾ ਸਵਾਲ ਆ ਵੀ ਦੋ ਹਜ਼ਾਰ ਉੱਨੀ ਜਿਹੜਾ ਸੀ, ਦੋ ਹਜ਼ਾਰ ਅਠਾਰਾਂ ਫਿਲਮਾਂ ਦੇ ਲਈ ਬਹੁਤ ਚੰਗਾ ਸੀਗਾ, ਬਹੁਤ ਚੰਗੀਆਂ ਹਿੱਟ ਫਿਲਮਾਂ ਪੰਜਾਬੀ ਜਿਹੜੀਆਂ ਆਈਆਂ ਨਾ। ਦੋ ਹਜ਼ਾਰ ਉੱਨੀ ਦੇ ਵਿੱਚ ਪਤਾ ਨਹੀਂ ਕੀ ਸ਼ਨੀ ਭਾਰੂ ਆ ਜਾਂ ਕੀ ਗੱਲ ਆ ਹੈ ਨਾ, ਅਤੇ ਫਿਲਮਾਂ ਨੂੰ ਨਾ ਨਿਰਾਸ਼ ਆਪਾਂ ਕਹਿ ਦਈਏ ਫਿਲਮ ਦੇ ਪ੍ਰੋਡਿਊਸਰ ਜਾਂ ਡਾਇਰੈਕਟਰ ਬਹੁਤ ਨਿਰਾ ਨਿਰਾਸ਼ ਨੇ ਹੈ ਨਾ, ਵੀ ਆਡੀਅੰਸ ਦੇਖ ਨਹੀਂ ਰਹੀ, ਪਤਾ ਨਹੀਂ ਪ੍ਰੋਪਰ ਤਰੀਕੇ ਨਾਲ ਪ੍ਰਮੋਸ਼ਨ ਨਹੀਂ ਹੋ ਰਹੀ, ਵੀ ਜਿਹੜਾ ਸ਼ਿੱਦਤ ਨਾਲ ਉਹਨਾਂ ਨੇ ਫਿਲਮਾਂ ਬਣਾਈਆਂ ਸੀਗੀਆਂ ਉਹ ਨਹੀਂ ਚੱਲ ਰਹੀਆਂ, ਜਿਹੜੀ ਸਿੱਧੀ ਜਿਹੀ ਗੱਲ ਆ ਹੈ ਨਾ। ਵੀ ਉਹ ਤੁਸੀਂ ਪਹਿਲਾਂ ਹੀ ਦੱਸਿਆ ਵੀ ਅੰਕੜੇ ਜਿੰਨੇ ਮਰਜ਼ੀ ਦੇਖ ਲਓ, ਅਤੇ ਥੋੜ੍ਹਾ ਮੋਟਾ ਰਿਸਕ ਫੈਕਟਰ ਹੈਗਾ ਕਿ ਨਹੀਂ?
ਰਿਸਕ ਫੈਕਟਰ ਤਾਂ ਹੈ ਹੀ ਹੈ, ਫਿਲਮ ਬਣਾਉਣਾ ਇੱਕ ਰਿਸਕ ਫੈਕਟਰ ਤਾਂ ਹੁੰਦਾ ਹੀ ਹੈ। ਕੋਈ ਵੀ ਆਦਮੀ ਇਹ ਨਹੀਂ ਕਹਿ ਸਕਦਾ, ਡਾਇਰੈਕਟਰ ਹੋ ਜਾਂ ਪ੍ਰੋਡਿਊਸਰ, ਕਿ ਮੈਂ ਇਹ ਫਿਲਮ ਬਣਾ ਲਈ ਉਹਨੇ ਬਸ ਇਹ ਫਿਲਮ ਨੇ ਤਾਂ ਇਹ ਕੰਮ ਕਰ ਦੇਣਾ, ਉਹ ਪੋਸੀਬਿਲਿਟੀ ਨਹੀਂ ਹੈ ਉਸ ਚੀਜ਼ ਦੀ। ਫਿਲਮ 'ਚ ਰਿਸਕ ਤਾਂ ਇਨਵੋਲਵ ਹੈ ਹੀ ਹੈ ਅਤੇ ਉਸ ਕੈਲਕੂਲੇਟ ਤਾਂ ਕੀਤਾ ਹੀ ਹੋਇਆ ਆਪਾਂ ਕਿ ਰਿਸਕ ਦੇਖੋ ਇਵੈਂਚੁਅਲੀ ਪਬਲਿਕ ਨੇ ਡਿਸਾਈਡ ਕਰਨਾ। ਆਪਾਂ ਤਾਂ ਸਾਨੂੰ ਲੱਗ ਰਿਹਾ ਕਿ ਬਹੁਤ ਅੱਛੀ ਫਿਲਮ ਹੈ, ਬਾਕੀ ਜਿਹੜੇ ਸਾਡੇ ਜਿਹਨਾਂ ਜਿਹਨਾਂ ਨੂੰ ਦਿਖਾਈ ਉਹਨਾਂ ਨੂੰ ਵੀ ਲੱਗ ਰਿਹਾ ਸਭ ਨੂੰ ਬਹੁਤ ਬਹੁਤ ਵਧੀਆ ਫਿਲਮ ਬਣੀ ਹੈ। ਡਿਸਾਈਡ ਪਬਲਿਕ ਨੇ ਕਰਨਾ ਇਵੈਂਚੁਅਲੀ।
ਰਿਸਕ ਇਨਵੋਲਵ
ਰਿਸਕ ਦੇ ਭਾਜੀ, ਜਿਵੇਂ ਡਾਇਰੈਕਟਰ ਹੁੰਦੇ ਆ ਨਾ ਵੀ ਫਿਲਮ ਦੇ ਵਿੱਚ ਤਾਂ ਸਾਰਿਆਂ ਨਾਲੋਂ ਵੱਡਾ ਹੱਥ ਹੀ ਡਾਇਰੈਕਟਰ ਦਾ ਹੁੰਦਾ ਨਾ, ਹਰ ਇੱਕ ਬੰਦੇ ਨੂੰ ਕਮਾਂਡ ਦੇਣੀ, ਈਵਨ ਕਿ ਸਾਰੇ ਪੈਰੀਂ ਹੱਥ ਲਾਉਂਦੇ ਫਿਰਦੇ ਹੁੰਦੇ ਵੀ ਡਾਇਰੈਕਟਰ ਆ ਗਿਆ ਨਾ। ਭਾਜੀ, ਜਿਹੜਾ ਡਾਇਰੈਕਟਰ ਜਦੋਂ ਆਪਣੇ ਘਰੇ ਜਾਂਦਾ ਹਨਾ, ਤਾਂ ਉਦੋਂ ਡਾਇਰੈਕਟਰ ਵਾਂਗੂ ਹੀ ਜਾਂਦਾ ਵੀ ਓਏ ਦੋ ਰੋਟੀਆਂ ਲੈ ਕੇ ਆ, ਓਏ ਐਂ ਕਰ, ਮਤਲਬ ਵੀ ਘਰੇ ਜਾ ਕੇ ਕਿ ਡ- ਆਮ ਆਮ ਜ਼ਿੰਦਗੀ 'ਚ ਆ ਜਾਂਦਾ ਡਾਇਰੈਕਟਰ? ਜੇ ਮੈਂ rakesh mehta ਹੋਰਾਂ ਦੀ ਗੱਲ ਕਰਾਂ ਵੀ ਵੀ ਘਰੇ ਵੀ ਡਾਇਰੈਕਟਰ ਹੀ ਉਹੀ ਚੱਲਦਾ ਨਾ, ਡਾਇਰੈਕਟਰ ਵਾਲਾ ਰਸੂਖ ਹੀ ਚੱਲਦਾ ਜਾਂ ਘਰੇ ਆਮ ਬੰਦਿਆਂ ਵਾਂਗੂ ਹੀ?
ਪਹਿਲੇ ਦਸ ਮਿੰਟ ਚੱਲਦਾ, ਉਸ ਤੋਂ ਬਾਅਦ ਨਹੀਂ ਚੱਲਦਾ।
ਤੁਸੀਂ ਗਲਤ ਪੁੱਛਿਆ ਇਹ ਸਵਾਲ, ਤੁਸੀਂ ਮੇਰੇ ਕੋਲ ਪੁੱਛਣਾ ਸੀ, ਮੈਂ ਦੱਸ ਦਿੰਦਾ ਅਸਲੀ।
ਹਾਂ, ਹੁਣ ਤੁਸੀਂ ਦੱਸ ਦਿਓ।
ਨਹੀਂ, ਮੈਂ ਦੇਤਾ ਜਵਾਬ। ਮੈਂ ਕਿਹਾ ਪਹਿਲੇ ਪਹਿਲੇ ਪੰਜ ਦਸ ਮਿੰਟ ਬੰਦਾ ਹਵਾ 'ਚ ਰਹਿੰਦਾ, ਲੇਕਿਨ ਬਾਅਦ 'ਚ ਫਿਰ ਜ਼ਮੀਨ ਤੇ ਆ ਜਾਂਦਾ।
ਨਹੀਂ, ਮੇਰੇ ਕੋਲ ਪੁੱਛਣਾ ਮੈਂ।
ਜ- ਜਦੋਂ ਐਂਟਰੀ ਹੁੰਦੀ ਆ ਵੀ ਗੱਡੀ 'ਚ ਉਤਰੇ
ਉਹ ਪਹਿਲੇ ਪੰਜ ਕੁ ਮਿੰਟ ਹੁੰਦਾ ਸਾਰਾ ਹਿਸਾਬ ਕਿਤਾਬ, ਉਸ ਤੋਂ ਜ਼ਮੀਨ ਤੇ ਆ ਜਾਂਦਾ ਕਿ ਨਹੀਂ ਨਹੀਂ।
ਬਸ ਇੱਧਰ ਕੋਈ ਪੰਜ ਮਿੰਟ ਵੀ ਨਹੀਂ ਚੱਲਦਾ, ਇਹ ਤਾਂ ਸਿੱਧਾ ਹੀ ਜਾ ਕੇ ਬੈਠ ਜਾਂਦੇ ਨੇ।
ਪਰ
ਹਾਂਜੀ।
ਹਾਂ
ਵੀ ਹਾਂਜੀ ਬੋਲੋ, ਠੀਕ ਹੈ ਠੀਕ ਹੈ ਭਾਜੀ। ਤੇ ਸਟ੍ਰੈਸ ਨਾ ਬਹੁਤ ਹੁੰਦਾ ਹੈ ਡਾਇਰੈਕਸ਼ਨ ਦੇ ਵਿੱਚ, ਮੈਂ ਬਹੁਤ ਡਾਇਰੈਕਟਰਾਂ ਨੂੰ ਦੇਖਦਾ ਨਾ ਭੱਜੇ ਨੱਠੇ ਵਿਚਾਰੇ ਹੈ ਨਾ, ਵੀ ਆਹ ਸ਼ੂਟ ਕਰਨਾ ਹੁਣ ਆਹ ਕਰਨਾ, ਤਾਂ ਸਟ੍ਰੈਸ ਤੋਂ ਦੂਰ ਕਰਨ ਦੇ ਲਈ ਹੈ ਨਾ, ਜਿਹੜਾ ਮੈਂ ਤੁਹਾਡੇ ਚਿਹਰੇ 'ਤੇ ਨਾ ਵੀ ਜ- ਉਹ ਦੇਖ ਰਿਹਾ, ਜਿਹੜਾ ਆਪਾਂ ਕਹਿੰਦੇ ਗਲੋ ਦੀ ਗੱਲ ਕਰਾਂ ਹੈ ਨਾ ਮੈਂ, ਤਾਂ ਨਿਖਾਰ ਦੀ ਗੱਲ ਕਰਾਂ, ਇਹ ਮਤਲਬ ਵੀ ਉਹ ਤਣਾਅ ਦੂਰ ਕਰਨ ਦੇ ਲਈ ਕੀ?
ਹਾਂ, ਉਹ ਮੈਂ ਕਰੀਮ ਦਾ ਨਾਮ ਤੁਹਾਨੂੰ ਦੱਸਦਾ ਤੇ ਪ੍ਰਮੋਸ਼ਨ ਹੋ ਜਾਣੀ ਉਹਦੀ।
ਭਾਜੀ ਮੈਨੂੰ ਦੱਸੋ ਯਾਰ, ਮੈਨੂੰ ਮੈਨੂੰ ਬਹੁਤ ਟੈਨਸ਼ਨ।
ਇਹ ਕੈਮਰਾ ਬੰਦ ਕਰਕੇ ਦੱਸਾਂਗਾ, ਮੈਨੂੰ ਪੈਸੇ ਥੋੜਾ ਦੇਣੇ ਉਹਨਾਂ ਨੇ।
ਭਾਜੀ ਬਹੁਤ ਚੰਗਾ ਲੱਗਿਆ ਤੁਹਾਡੇ ਦੋਨਾਂ ਨਾਲ ਗੱਲ ਕਰਕੇ। ਉਮੀਦ ਕਰਦੇ ਹਾਂ yaara ve ਇੱਕ ਚੰਗਾ ਹਿੱਟ ਦੇਵੇ ਤੇ ਕੋਈ ਚੰਗਾ ਮੈਸੇਜ ਲੈ ਕੇ ਲੋਕ ਘਰੇ ਜਾਣ ਤੇ ਇਹੋ ਜਿਹੇ ਸੋਹਣੇ ਸੋਹਣੇ ਪ੍ਰੋਜੈਕਟ ਸਾਨੂੰ ਦਿੰਦੇ ਰਹੋ।
ਬਿਲਕੁਲ, definitely. Thank you very much ਜੀ, ਬਹੁਤ ਮਜ਼ਾ ਆਇਆ ਤੁਹਾਡੇ ਨਾਲ ਗੱਲ ਕਰਕੇ।
Thank you so much ਭਾਜੀ, ਸਤਿ ਸ਼੍ਰੀ ਅਕਾਲ।
Thank you very much, thanks a lot.